ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਬਹੁਤ ਸਾਰੀਆਂ ਗੱਡੀਆਂ, ਇੱਕ ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਗੱਲਬਾਤ ਆਪਾਂ ਪੂਰੀ ਕਰਾਂਗੇ ਤੇ ਸਾਰੀ ਵੀਡੀਓ ਦੀ ਕਰਾਂਗੇ, ਸਾਰੀ ਗੱਡੀਆਂ ਤੇ ਮਸ਼ੀਨਰੀਆਂ ਦੀ ਕਰਾਂਗੇ। ਪਹਿਲਾਂ ਤਾਂ ਤੁਸੀਂ ਆਪਣਾ ਜਿਹੜਾ WhatsApp number ਹੈ ਉਹ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਤੁਹਾਡੇ ਕੋਲੇ ਕੁਝ ਵੀ ਹੈ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਪਹਿਲੀ ਗੱਡੀ ਆਪਾਂ ਸਵਿਫਟ ਲੈ ਕੇ ਪਹੁੰਚੇ ਹਾਂ ਜੀ। ਸਵਿਫਟ ਗੱਡੀ ਹੈ, ਗਿਆਰਾਂ ਬਟਾ ਬਾਰਾਂ ਮਾਡਲ ਹੈ ਜੀ। ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਤੇ ਮਾਲਕ ਦੇ ਘਰੇ ਗੱਡੀ ਖੜੀ ਹੈ, ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਬਹੁਤ ਸੋਹਣੀ ਆਪਾਂ ਨੂੰ ਗੱਡੀ ਮਿਲ ਜੂਗੀ। ਅੰਦਰੋਂ ਜੇ ਆਪਾਂ ਗੱਲ ਕਰੀਏ, ਸੀਟ ਕਵਰ, ਮੈਟਿੰਗ, ਮੈਟ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂ। ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆ। Z D I top model ਗੱਡੀ ਆ, ਦੋ ਏਅਰਬੈਗਸ ਵਾਲੀ ਆ, ਦੋ ਏਅਰਬੈਗਸ ਆਪਾਂ ਨੂੰ ਮਿਲ ਜਾਣਗੇ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲਣਗੇ। ਰੇਟ ਦੀ ਗੱਲ ਕਰੀਏ, ਦੋ ਲੱਖ ਸੱਠ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਡਿਮਾਂਡ ਇੱਕ ਵਾਰੀ, ਕੋਈ ਫਿਕਸ ਰੇਟ ਨਹੀਂ ਹੈਗਾ। ਕਿਸੇ ਨੇ ਜਾ ਕੇ ਜੇ ਦੇਖਣੀ ਹੈ ਗੱਡੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਤਾਂ ਮਾਲਕ ਕਹਿੰਦੇ ਆ ਵੀ ਆ ਜਾਓ ਘਰੇ, ਆ ਕੇ ਦੇਖ ਲਿਓ ਜੀ। ਇਹਨਾਂ ਦਾ ਏਰੀਆ ਭੋਗਪੁਰ ਹੈ। ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ। ਇੰਜਣ ਗੇਅਰ ਦਾ ਤੁਹਾਨੂੰ ਪਤਾ ਲੱਗ ਜਾਊਗਾ ਜਦੋਂ ਤੁਸੀਂ ਗੱਡੀ ਨੂੰ ਤੋਰ ਕੇ ਦੇਖੋਗੇ। ਬਾਕੀ ਕਮੀ ਪੇਸ਼ੀ ਕੋਈ ਨਹੀਂ ਹੈਗੀ। ਮਾਲਕ ਕਹਿੰਦੇ ਆ ਕੋਈ ਵੀ ਗੱਲ ਕਰਨੀ ਹੈ ਪਹਿਲਾਂ ਤਾਂ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਕਰ ਲਿਓ, ਤਿਹੱਤਰ ਚਾਰ ਸੌ ਤਿਹੱਤਰ ਪੰਤਾਲੀ ਤਿੰਨ ਸੌ ਪੰਜ। ਸੈਕਿੰਡ ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਆ, ਰਿਟਜ਼ ਪਹੁੰਚੀ ਹੈ ਜੀ ਆਪਣੇ ਕੋਲੇ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਬਹੁਤ ਜ਼ਿਆਦਾ ਸੋਹਣੀ ਗੱਡੀ ਆਪਣੇ ਕੋਲੇ ਆਹ ਪਹੁੰਚੀ ਹੈਗੀ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਗਿਆਰਾਂ ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਆ। ਗਿਆਰਾਂ ਮਾਡਲ ਹੈ, ਮੋਗੇ ਏਰੀਆ ਚੋਂ ਤੇ ਗੱਡੀ ਪੰਜਾਬ ਨੰਬਰ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਅਲਾਈ ਵੀ ਪੂਰੇ ਮਾਲਕ ਨੇ ਟੌਪ ਦੇ ਪਵਾ ਰੱਖੇ ਆ। ਬਾਕੀ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਹੈ, ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਤੁਹਾਨੂੰ ਜੇ ਗੱਡੀ ਪਸੰਦ ਆ ਰਹੀ ਹੈ ਜੀ ਤਾਂ ਤੁਸੀਂ ਮੋਗੇ ਜਾ ਕੇ ਦੇਖ ਲਿਓ। ਮਾਲਕ ਦੀ ਪਰਸਨਲ ਗੱਡੀ ਹੈ, ਘਰੇ ਖੜੀ ਹੈ, ਫੈਮਿਲੀ ਗੱਡੀ ਆ, ਫੈਮਿਲੀ ਲਈ ਚੱਲੀ ਹੋਈ ਆ। ਗਿਆਰਾਂ ਮਾਡਲ ਗੱਡੀ ਆ, ਦਸਵੇਂ ਮਹੀਨੇ ਦੀ ਤੇ ਰੇਟ ਦੋ ਲੱਖ ਰੁਪਈਆ ਡਿਮਾਂਡ ਹੈ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਕੋਈ ਕਮੀ ਪੇਸ਼ੀ ਨਹੀਂ, ਕੋਈ ਸਕ੍ਰੈਚ ਨਹੀਂ, ਸਕ੍ਰੈਚਲੈਸ ਗੱਡੀ ਹੈ ਤੇ ਵਧੀਆ ਗੱਡੀ ਹੈ ਜੀ, ਸੋਹਣੀ ਹੈ। ਤੇ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਰੱਖਿਆ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਜੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਲਿਓ, ਅਠਾਸੀ ਚਾਰ ਸੌ ਬਹੱਤਰ ਪਚਾਨਵੇਂ ਇੱਕ ਸੌ ਅਠੱਤਰ। ਕੋਈ ਵੀ ਗੱਲ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਹੋ, ਕੋਈ ਵੀ ਗੱਲ ਕਰਨੀ ਹੋਵੇ ਚਾਹੇ, ਤੁਸੀਂ ਮਾਲਕ ਨੂੰ ਫੋਨ ਲਾਜ਼ਮੀ ਇੱਕ ਵਾਰੀ ਕਰ ਲਿਓ ਜੀ।
ਨੰਬਰ ਤਿੰਨ ਤੇ ਆਪਣੇ ਕੋਲੇ ਗੱਡੀ ਪਹੁੰਚੀ ਹੈ। ਗੱਡੀ ਚੈੱਕ ਕਰੋ ਤੁਸੀਂ, ਪਹਿਲਾਂ ਫੋਟੋਆਂ ਚੈੱਕ ਕਰੋ ਜੀ ਤੇ ਫੋਟੋਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਜੀ। ਤੇ ਟਾਇਰਾਂ ਦੇ ਵਿੱਚ ਅਲਾਈ ਦੇਖੋ, ਗੱਡੀ ਤਾਂ ਤੁਹਾਨੂੰ ਪਤਾ ਲੱਗ ਹੀ ਗਈ ਕਿਹੜੀ ਹੈ, ਡਿਜ਼ਾਇਰ ਗੱਡੀ ਹੈ, ਵੀ ਡੀ I ਚ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਆਲ ਓਰੀਜਨਲ ਹੈ, ਏਜੰਸੀ ਰਿਕਾਰਡ ਹੈ, ਸੈਕਿੰਡ ਓਨਰ ਹੈ ਜੀ ਤੇ ਨਵੇਂ ਅਲਾਈ ਲੱਗੇ ਹੋਏ ਨੇ। ਗੱਡੀ ਚੱਲੀ ਹੋਈ ਹੈ ਜਿਹੜੀ ਕੁੱਲ ਅੱਸੀ ਹਜ਼ਾਰ ਚੱਲੀ ਹੋਈ ਹੈ ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਏ ਚੋਂ। ਡਿਮਾਂਡ ਗੱਡੀ ਦੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਿਆ। ਗੱਡੀ ਦੇਖੋ ਤੁਸੀਂ ਆਪ ਹੀ ਦੇਖ ਰਹੇ ਹੋ ਤੇ ਗੱਡੀ ਜਿਹੜੀ ਮੂੰਹੋਂ ਬੋਲਦੀ ਹੈ, ਕੋਈ ਕਮੀ ਪੇਸ਼ੀ ਨਹੀਂ, ਨਾ ਕੋਈ ਰੰਗ ਹੋਈ ਹੈ, ਨਾ ਕੋਈ ਐਕਸੀਡੈਂਟ ਹੋਈ ਹੈ। ਮਾਲਕ ਨੇ ਰਮਿੰਗ ਰੂਮਿੰਗ ਕਰਵਾਈ ਹੋਈ ਹੈ, ਪੂਰੀ ਚਮਕਾ ਕੇ ਮਾਲਕ ਨੇ ਰੱਖੀ ਹੈ ਤੇ ਪਰਸਨਲ ਗੱਡੀ ਮਾਲਕ ਦੀ ਹੈਗੀ ਆ। ਚਾਰ ਪੈਂਤੀ ਇੱਕ ਵਾਰੀ ਰੇਟ ਹੈ, ਬਾਕੀ ਹੋ ਜਾਊਗਾ ਘਾਟਾ ਵਾਧਾ। ਤੇ ਨੰਬਰ ਆਪਾਂ ਸਕਰੀਨ ਤੇ ਓਨਰ ਦਾ ਦੇ ਹੀ ਰੱਖਿਆ ਜੀ, ਗੱਲਬਾਤ ਜਿਹੜੀ ਵੀ ਕਰਨੀ ਹੋਵੇ ਆਪੇ ਕਰ ਲਿਓ। ਪਚੱਤਰ ਜ਼ੀਰੋ ਬਿਆਸੀ ਸੱਠ ਡਬਲ ਜ਼ੀਰੋ ਅੱਠ। ਬਾਕੀ ਰੇਟ ਵੀ ਤੁਹਾਨੂੰ ਪਤਾ ਲੱਗ ਗਿਆ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਵੀਡੀਓ ਤੁਹਾਨੂੰ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਤੇ ਹਰ ਰੋਜ਼ ਆਪਾਂ ਨਵੀਆਂ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ ਜੀ। ਜੇ ਕਿਸੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ, ਮੋਟਰਸਾਈਕਲ ਜਿੰਨੇ ਤੁਸੀਂ ਦੇਖ ਰਹੇ ਹੋ ਬਈ, ਕਿਸੇ ਮੇਰੀ ਭੈਣ ਕੋਲੇ ਹੈ, ਮੇਰੀ ਮਾਤਾ ਕੋਲੇ ਹੈ, ਤੁਸੀਂ ਐਡ ਕਰਵਾਉਣੀ ਹੈ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰਦੇ ਹਾਂ। ਆਪਣਾ ਨੰਬਰ ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਰਹਿੰਦਾ ਹੈ। ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਜੀ, ਆਹ ਕੁਛ ਆਪਣੇ WhatsApp number ਤੇ ਭੇਜ ਦਿਓ। ਨੰਬਰ ਆਪਣਾ ਮਿਲ ਗਿਆ ਹੋਊਗਾ ਤੁਹਾਨੂੰ, ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਸਾਰਾ ਕੰਮ ਆਪਣਾ ਜਿੰਨਾ ਹੈਗਾ ਫ੍ਰੀ ਦੇ ਵਿੱਚ ਹੈ ਜੀ। ਤੇ ਇੱਕ ਬੇਨਤੀ ਕਰਦਾ, ਜਦੋਂ ਆਪਣੇ ਕੋਲੇ ਮਸ਼ੀਨਰੀ ਭੇਜੋਗੇ ਜਿਹੜਾ ਰੇਟ ਹੈ ਉਹ ਤੁਸੀਂ ਸਾਰੇ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜੋ ਜੀ, ਬੇਨਤੀ ਵਾਲੀ ਗੱਲ ਹੈ। ਤੇ ਹੁਣ ਆਪਾਂ ਫਿਰ ਤੋਂ ਸ਼ੁਰੂਆਤ ਕਰਦੇ ਹਾਂ ਮਸ਼ੀਨਰੀਆਂ ਦੀ। ਆਪਣੇ ਕੋਲੇ ਹੁਣ ਬਰੇਜ਼ਾ ਗੱਡੀ ਪਹੁੰਚੀ ਹੈ, ਦੇਖੋ ਤੁਸੀਂ ਚੈੱਕ ਕਰੋ, ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ ਸੀ। ਮਾਲਕ ਨੇ ਬਹੁਤ ਸੋਹਣੀਆਂ ਤੇ ਸਾਫ਼ ਆਪਣੇ ਕੋਲੇ ਫੋਟੋਆਂ ਖਿੱਚ ਕੇ ਭੇਜੀਆਂ। ਗੱਡੀ ਆਪਣੇ ਕੋਲੇ ਪਹੁੰਚੀ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਮਾਡਲ ਅਠਾਰਾਂ, ਗੱਡੀ ਪੂਰੀ ਸਾਫ਼ ਹੈ ਤੇ ਗੱਡੀ ਫਾਸਟ ਓਨਰ ਹੈ ਜੀ। ਚੁਤਾਲੀ ਹਜ਼ਾਰ ਕੁੱਲ ਚੱਲੀ ਹੋਈ ਹੈ ਤੇ ਜਿੰਨੀ ਗੱਡੀ ਚੱਲੀ ਹੈ ਏਜੰਸੀ 'ਚ ਰਿਕਾਰਡ ਹੈ ਜੀ।
ਤੇ ਗੱਡੀ ਸਟਾਰਟ ਕਰਕੇ ਦੇਖ ਲਿਓ ਤੁਸੀਂ, ਚਾਹੇ ਚਲਾ ਕੇ ਦੇਖ ਲਿਓ। ਮਾਲਕ ਕਹਿੰਦੇ ਆ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਆ। ਇਹਨਾਂ ਦਾ ਜਿਹੜਾ ਏਰੀਆ ਗਾ, ਇਹਨਾਂ ਨੂੰ ਡਿਸਟ੍ਰਿਕਟ ਪਟਿਆਲਾ ਲੱਗਦੀ ਹੈ, ਤਹਿਸੀਲ ਪਾਤੜਾਂ ਲੱਗਦੀ ਹੈ ਜੀ। ਤੇ ਡਿਮਾਂਡ ਸੱਤ ਲੱਖ ਪੈਂਤੀ ਹਜ਼ਾਰ ਰੁਪਇਆ ਕਿਹਾ ਇਹਨਾਂ ਨੇ। ਤੇ ਜਾ ਕੇ ਦੇਖੋਗੇ ਗੱਡੀ, ਸਟਾਰਟ ਕਰਕੇ ਦੇਖੋਗੇ, ਤੋਰ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆ ਜੂਗੀ। ਤੇ ਮਾਲਕ ਨੇ ਰੱਖੀ ਵੀ ਸੋਹਣੀ ਹੋਈ ਹੈ, ਵਧੀਆ ਰੱਖੀ ਹੋਈ ਹੈ। ਤੇ ਇੰਸ਼ੋਰੈਂਸ ਵੀ ਆਪਾਂ ਨੂੰ ਮਿਲ ਜੂਗਾ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, ਨੱਬੇ ਚਾਰ ਸੌ ਅਠਾਰਾਂ ਤੇ ਸਤਵੰਜਾ ਪੰਜ ਸੌ ਅਠਵੰਜਾ। ਗੱਲ ਕਰ ਲਿਓ ਤੁਸੀਂ ਆਪੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਸਕੂਟੀ ਪਹੁੰਚੀ ਹੈ ਜੀ। ਸਕੂਟੀ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਰੇਟ ਇਹਦਾ ਬਹੁਤ ਘੱਟ ਹੈ ਤੇ ਮਾਲਕ ਨੇ ਵਧੀਆ ਰੱਖੀ ਹੋਈ ਹੈ, ਰੇਟ ਘੱਟ ਹੈ। ਮਾਡਲ ਦੋ ਹਜ਼ਾਰ ਨੌ ਹੈ ਤੇ ਮਾਲਕ ਕਹਿੰਦੇ ਕੁੱਲ ਛੱਬੀ ਹਜ਼ਾਰ ਚੱਲੀ ਹੋਈ ਹੈ, ਰੇਟ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ। ਤੇ ਇਹਨਾਂ ਦਾ ਏਰੀਆ ਸੰਗਰੂਰ ਹੈ ਜੀ, ਜ਼ਿਲ੍ਹਾ ਪਟਿਆਲਾ। ਤੇ ਨੰਬਰ ਬਾਈ ਦਾ ਜਿਨ੍ਹਾਂ ਦੀ ਆਹ ਸਕੂਟੀ ਆ, ਨੱਬੇ ਚਾਰ ਸੌ ਚੌਦਾਂ ਤੇ ਨੱਬੇ ਤਿੰਨ ਸੌ ਪੂਰਾ। ਹੁਣ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ, ਮਾਰੂਤੀ ਅੱਠ ਸੌ ਗੱਡੀ ਆ ਤੇ ਬੈਕ ਸਾਈਡ ਇਹਨਾਂ ਨੇ ਬਾਡੀ ਲਵਾਈ ਹੋਈ ਆ। ਚਾਰ ਮਾਡਲ ਹੈ ਗੱਡੀ, ਕੋਈ ਪ੍ਰੋਬਲਮ ਨਹੀਂ। ਤੇ ਸੱਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲ ਲਾ ਕੇ ਭੇਜੀ ਆ। ਤੇ ਗੱਡੀ ਵਧੀਆ, ਕੋਈ ਨੁਕਸ ਨਹੀਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕੰਡੀਸ਼ਨ ਵਧੀਆ, ਚਲਾਉਣ 'ਚ ਵਧੀਆ, ਕੋਈ ਕਮੀ ਪੇਸ਼ੀ ਹੈ ਨਹੀਂ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਬਾਹਠ ਅੱਠ ਸੌ ਇਕੱਤੀ ਜ਼ੀਰੋ ਛਿਆਸੀ ਇਕਤਾਲੀ, ਗੱਲਬਾਤ ਕਰ ਲਿਓ ਆਪੇ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਸਾਰੀ ਮਸ਼ੀਨਰੀ ਦੇਖ ਲਈਆਂ ਤੇ ਰੇਟ ਕਿਹੜੀ ਗੱਡੀ ਦਾ ਤੁਹਾਨੂੰ ਠੀਕ ਲੱਗਿਆ, ਵਧੀਆ ਲੱਗਿਆ, ਕਮੈਂਟ ਲਾਜ਼ਮੀ ਕਰਿਓ। ਬਾਕੀ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਕਿਸੇ ਨੇ ਐਡ ਕਰਵਾਉਣੀ, ਆਪਣਾ ਨੰਬਰ ਉੱਪਰ ਹਰੇ ਅੱਖਰਾਂ 'ਚ ਲਿਖਿਆ ਰਹਿੰਦਾ, ਭੇਜੋ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ।